ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮਾਰਨਿੰਗ ਟਾਈਮ ਹੈ ਜੀ, ਆਪਾਂ ਇੱਕ ਘੰਟਾ ਪੂਰਾ ਵਰਕਆਊਟ ਕਰਕੇ ਸਰੀਰ ਨੂੰ ਹੁਣ ਰਿਲੈਕਸ ਕਰਕੇ ਆਪਣੀ ਕੁਟੀਆ ਦੇ ਵਿੱਚ ਪਹੁੰਚ ਗਏ। ਤੇ ਆਹ ਦਾਤਣ ਹੈ ਜੀ ਨਿੰਮ ਵਾਲੀ, ਇਹ ਸਮਝ ਲਓ ਵੀ ਇੱਕ ਘੰਟਾ ਹੀ ਹੋ ਗਿਆ ਮੂੰਹ ਦੇ ਵਿੱਚ ਚੱਲੇ ਰਹੀ ਆ। ਤੇ ਜਿਹੜਾ ਮੈਂ ਸ਼ੂਗਰ ਆਪਣਾ ਟੈਸਟ ਕਰਦਾ ਸੀ, ਅੱਜ ਤੋਂ ਸਮਝ ਲਓ ਵੀ ਦੋ ਦੋ ਕੁ ਮਹੀਨੇ ਪਹਿਲਾਂ, ਉਹ ਇੱਕ ਸੌ ਤੀਹ ਚਾਲੀ ਦੇ ਵਿੱਚ ਵਿੱਚ ਖਾਲੀ ਪੇਟ ਆਉਂਦਾ ਸੀ, ਤੇ ਹੁਣ ਵਰਕਆਊਟ ਕਰਨ ਦੇ ਨਾਲ ਉਹ ਸੌ ਦੇ ਲਗਭਗ ਆ ਗਿਆ। ਜਿਹੜਾ ਉੱਪਰਲਾ ਸਮਝ ਲਓ ਵੀ ਤੀਹ ਚਾਲੀ ਵੱਧਦਾ ਸੀ, ਉਹ ਖਤਮ ਹੋ ਗਿਆ। ਤੇ ਉਸ ਤੋਂ ਬਾਅਦ ਮੌਸਮ ਅੱਜ ਹੋਇਆ ਵਾ ਬੇਮਜਾਜ, ਤੇ ਆ ਬਾਈ ਰਹੀ ਇੱਧਰ ਟਰੈਕਟਰ ਨਾਲ ਲੱਗੇ ਹੋਏ ਕੋਈ ਲੱਲਾ ਭੱਬਾ ਜਾ ਕਰਨ। ਹੁਣ ਉਹਨਾਂ ਨਾਲ ਕਰਦਾ ਗੱਲਬਾਤ ਚੱਲ ਕੇ, ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਸਾਡੇ ਤਾਂ ਸੰਦੇ ਬੰਦੇ ਨਹੀਂ ਲੋਟ ਆਉਂਦੇ ਹੈਗੇ, ਕਦੇ ਗੱਡੀ ਕੱਢ ਟਰੈਕਟਰ ਅੰਦਰ ਵੜ, ਕਦੇ ਟਰੈਕਟਰ ਕੱਢ ਗੱਡੀ ਅੰਦਰ ਵੜ। ਹਾਂ ਲਓ ਜੀ ਇੱਧਰ ਬਾਈ ਨੂੰ।
ਨਾਲੇ ਇੱਕ ਹੋਰ ਹੈ ਨਾ, ਇੱਕ ਘਰ ਦਾ ਸਮਾਨ ਅਸੀਂ ਰਿਜੈਕਟ ਕਰਿਆ ਪਿਆ ਇੱਧਰ ਉਹਨਾਂ ਦਾ ਆਇਆ ਹੋਇਆ।
ਹੂੰ ਹਾਂ
ਹੁਣ ਇਹਦੇ ਟਿੱਲੇ ਤਾਂ ਪੇਟੀ ਆ ਬਈ ਇੱਧਰ, ਉਹ ਸੰਦਾ ਕਿੱਥੇ ਜਾਊਗਾ?
ਹਾਂ ਉਹ ਕਹਿੰਦਾ
ਜਿੱਥੇ ਜਗ੍ਹਾ ਵੜਦੀ ਉੱਥੇ ਨੂੰ ਘਸੋਂਦੇ ਦੇਣਾ।
ਹਾਲੇ ਹੋਰ ਹੈ, ਸਾਡਾ ਵਾਲਾ ਜੇ ਟਰੈਕਟਰ ਲਿਆਉਂਦੇ ਉਹ ਵੀ ਨਹੀਂ ਘਰ ਜਾਂਦਾ, ਇੱਥੇ ਹੀ ਲੱਗ ਜਾਂਦਾ ਸ਼ਾਮ ਨੂੰ ਟਾਈਮ ਜੇ ਦੇਖ ਕੇ।
ਹਾਂ, ਉਹੀ ਤਾਂ ਹੈਗਾ।
ਕਈ ਵਾਰ ਐ ਸੋਚਦੇ ਵੀ ਜੇ ਕਿਤੇ ਅਸੀਂ ਥੱਲੇ ਹੀ ਰਹਿੰਦੇ ਹੁੰਦੇ, ਨਾ ਇੰਨਾ ਖੁੱਲ੍ਹਾ ਰੱਖਿਆ ਪਾਉਂਦਾ ਥੱਲੇ, ਫੇਰ ਕਿਆ ਕਰਦੇ ਆਪਾਂ ਇੰਨਾ ਐਡਜਸਟਮੈਂਟ।
ਬਸ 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 ਬਾਈ ਬਸ,
ਤੂੰ ਹਲੇ ਉੱਧਰ ਮੇਰੇ ਕਿੰਨੇ ਜਾ ਕੇ ਦੇਖੀ ਟਰੈਕਟਰ ਕਿੱਥੇ ਫਸਾਇਆ ਮੈਂ।
ਹਾਂ
ਨਿਕਲ ਲਾਈ ਉਹ।
ਇਹ ਸੈਟਿੰਗ ਤਾਂ ਕਰਨੀ ਪੈਂਦੀ ਆ।
ਚੱਲ
ਹੁਣ ਚੀ ਮੈਂ ਚੱਲਿਆ ਤੂੰ ਰੇਤਾ ਲੈਣ।
ਹਾਂ, ਹੁਣ ਰੇਤਾ ਲੈ ਕੇ ਆਉਣਾ। ਰੇਤਾ ਅੱਜ ਅੱਧੀ ਦਿਹਾੜੀ ਦਾ ਵੀ ਨਹੀਂ ਹੈਗਾ।
ਹਾਂ
ਉਹਨੂੰ ਤਾਂ ਮਾਲਕ ਨੂੰ ਤਾਂ ਟੈਨਸ਼ਨ ਨਹੀਂ ਹੈਗੀ।
ਹਾਂ
ਉਹਦੇ ਲੈ ਪਤਾ ਪੁੱਛ ਲੈ ਆਹ
ਚਲਾ ਕੇ ਨਹੀਂ ਦੇਖਿਆ ਹਾਲ ਤੱਕ।
ਟਰੈ ਨੂੰ ਅੱਜ ਰੇਤਾ ਲੈਣਾ ਨੂੰ ਭੇਜ ਦੇ, ਮੈਂ ਕਹਿੰਦਾ ਨਾਲੇ ਦੇਖ ਕੇ ਆਊਗਾ ਵੀ ਰਸਤਾ ਕਿਸੇ ਦਾ ਜਿੱਥੇ ਤੇ ਰੇਤਾ ਆਉਂਦਾ।
ਹਾਂ, ਮੋੜ ਨਹੀਂ ਸ਼ਾਮ ਤੱਕ
ਬਾਈ ਪਾਈ
ਲੈ ਉੱਥੇ ਉਹ ਕੇਵਰੀ ਵਾਲੀ ਫੀਲਿੰਗ ਜੀ ਆਉਣ ਲੱਗ, ਉੱਧਰ ਲੱਗ ਜਾਣਾ। ਪਰਸੋਂ ਪਤਾ ਕਿਆ ਕਹਿੰਦਾ, ਚਾਰ ਦਿਨ ਮਿਸਤਰੀ ਲੱਗੇ ਨੂੰ ਹੋਏ, ਕਹਿੰਦਾ ਜੀ ਕਰਦਾ ਵੀ ਘੁੰਮ ਕੇ ਆਵਾਂ ਕਿਤੇ। ਮੈਂ ਕਿਹਾ ਘੁੰਮਿਆ ਪਾਵਰ ਟਾਊਨ ਦੀ ਮੇਰੇ ਨਾਲ ਕਰਾ ਦੇ ਯਾਰ
ਹਾਂ। ਹੁਣ ਵੀ ਤਾਂ ਤੇਰੇ ਨਾਲ ਹੋਇਆ, ਹੁਣ ਵੀ ਤਾਂ ਤੇਰੇ ਨਾਲ ਹੋਇਆ।
ਹੈ। ਨਹੀਂ ਹੁਣ ਉਹ ਨਹੀਂ ਨਹੀਂ ਖੁੱਲ ਕੇ ਵਾਲਾ ਕੰਮ ਨਹੀਂ ਅਸੀਂ ਕਰ ਸਕਦੇ
ਹਾਂ
ਵੀ ਮੇਰਾ ਉਹ ਕਾਹਦਾ ਪਵਾ ਦਵਾਂ।
ਉਹ ਨਹੀਂ ਲੈ ਕੇ ਜਾਣੀ।
ਟਰਾਲਾ ਦਾ ਪਵਾ ਦੇਵੇ ਹੁਣ ਤੇਰੇ ਨਾਲ ਇੱਕ ਵਾਰ ਵੈਸੇ।
ਕਿੰਨਾ ਦੋ ਸੌ ਫੁੱਟ ਆ ਜਾਣਾ ਤੇ
ਹਾਂ ਆਵਾ ਨਹੀਂ ਹੱਥ ਪੈਂਦਾ।
ਭਾਈ ਤਾਂ ਹਾਲੀ ਕੱਲ ਦੀ ਤੈਨੂੰ ਇਹਨੇ ਟਰਲਾ ਅੰਦਰ ਵਾੜਿਆ ਉਹਦੇ ਵਾਲਾ।
ਟਰਾਈ ਫਿਰ ਉਹਨਾਂ ਦਾ ਕੰਮ ਇਹੀ ਆ।
Okay bye, Tata.
ਖੜ ਜਾ।
ਕਾਹਲੀ ਕਾਹਨੂੰ ਕਰਦਾ ਇੰਨੀ?
ਹਾਂ, ਓਏ ਅੱਗੇ ਬਾ, ਉਹ ਉਧਰ
ਆ ਲੈ ਤੇ ਬਾਹਰ।
ਸਾਲਾ ਸਾਲਾ ਕਲੇਮ ਪੈ ਜੂਗਾ ਮੇਰੇ ਪਰ।
ਉਹ ਸ਼ਾਮ ਨੂੰ ਕਿਤੇ ਸ਼ਾਮ ਨੂੰ ਬਣਾਉਣਾ ਪੈ ਜਾਵੇ।
ਹਾਂ,
ਹੋਰ ਇਹਦਾ ਤਾਂ ਬਣਨੇ ਦਾ ਕੋਈ ਨਹੀਂ, ਰਿਫਿਊਜ਼ਰ ਆ ਜਾਣੇ ਜਿਹਨਾਂ ਦੇ ਪੀਜੇ ਲੱਗੇ ਹੋਏ ਤੇ ਉਹਦੇ ਬਾਅਦ ਉਹਨਾਂ ਦੇ ਰਿਫਿਊਜ਼ਰ ਦਾ ਡਰ ਲੱਗਦਾ।
ਉਹਨਾਂ ਦੇ ਰਿਫਿਊਜ਼ ਜ਼ਿਆਦਾ ਡਰ ਲੱਗਦਾ ਆ।
ਕਹਿੰਦੇ ਗੁੱਜਰ ਭੱਜ ਗਿਆ ਹੈ, ਉਹ ਮੋੜ ਲਿਆਂਦਾ ਤਾਂ ਵੀ
ਆ ਗਿਆ, ਚੱਲ ਜਾਣਾ।
ਉਹਦਾ ਪਰਦੇਸੀ ਹੋ ਗਿਆ ਉਹਦਾ, ਸ਼ਕਤੀ ਵਾਟਰ ਬਿਨਾਂ ਔਖਾ ਹੋ ਜਾਂਦਾ ਉਹਦਾ।
ਹੋ ਗਿਆ।
ਦੋ ਕੁ ਦਿਨ ਕਰਦਾ ਤੰਗ ਮਹੀਨੇ ਚ ਨੂੰ, ਤੇ ਸੁਬਾਹ ਤੇ ਸ਼ਾਮ ਤੱਕ ਉਹਨੇ ਦਾਰੂ ਪੀਣੀ ਹੈ।
ਅੱਛਾ, ਪਰ ਹੋਰ ਹੈ, ਚਾਹ ਚਾਰ ਵਜੇ ਬੁਲਾ ਦਿੰਦਾ ਤੂੰ ਰਾਤ ਦਾ ਉਰੀ ਦਾ
ਹੈ ਹੈ ਨਹੀਂ ਜੀ ਉਰੇ ਬਾਬਾ ਜੀ ਖੇਤ 'ਚ।
ਤਾਂ ਹੀ ਕਿਹਾ ਵੀ ਦਿਖਿਆ ਨਹੀਂ ਉਹਦੇ ਆਹ ਮੀਂਹ ਵਾਲਾ
ਉਹਨਾਂ ਨੇ ਪਾਰਟੀ ਕਰੀ ਹੇ ਹੇ ਆ ਜਾ।
ਨਹੀਂ ਜੀ, ਉਹਨਾਂ ਦਾ ਨਹੀਂ, ਆਹ ਰਾਜੂ ਬਾਈ ਦਾ ਸਾਈਕਲ ਆ।
ਮੇਰਾ ਮੇਰਾ ਸਾਈਕਲ ਇਹਦਾ।
ਬਾਈ ਮੌਸਮ ਕਾ ਕਹਿੰਦਾ ਉੱਪਰ ਬੱਦਲ ਕਿਣੀਆਂ ਜਿਹਾ ਲੈ।
ਮੌਸਮ ਨੇ ਤਾਂ ਬਾਈ ਹਿਲਾਇਆ ਵਾ ਮੌਸਮ, ਕੱਲ ਨੂੰ ਦੱਸਿਆ ਵਾ ਮੀਂਹ।
ਹਾਂ, ਕਿਣੀਆਂ ਤਾਂ ਹੁਣ ਵੀ ਲੱਗ ਗਈਆਂ ਗਿਰਨ।
ਹੂੰ ਕਣੀਆਂ ਤਾਂ ਆਹ ਸਵੇਰੋਂ ਚਾਰ ਵਜੇ ਲੱਗੇ ਨੇ ਕਹਿਣ, ਇੰਨੇ ਕਣੀਆਂ ਦਾ ਕੋਈ ਚੱਕਰ ਨਹੀਂ ਹੈਗਾ।
ਹੂੰ
ਚੱਲ ਮੀਂਹ ਉਹਨਾਂ ਬੱਦਲ ਜਿਹੜਾ ਹੈਗਾ ਪੈਣੇ ਵਾਲਾ ਨਹੀਂ ਹਲੇ ਹੈਗਾ, ਇਹ ਮਾੜੀ ਮੋਟੀ ਭੂਰ ਵਾਲਾ ਹੀ ਹੈ।
ਹੂੰ
ਕੱਲ ਨੂੰ ਦੱਸਿਆ ਵਾ, ਜੇ ਕੱਲ ਦਾ ਦਿਨ ਲੰਘ ਗਿਆ ਫਿਰ ਸਰ ਜਾਣਾ।
ਪਾਉ ਹੂੰ
ਕਿ ਹੁਣ ਗਲਤ ਆ ਜਿਹੜਾ ਪੈਂਦਾ, ਇਹ ਨੁਕਸਾਨ ਕਰਦਾ। ਹੁਣ ਫਸਲ ਤਕਰੀਬਨ ਨੇੜੇ ਲੱਗੀ ਪਈ ਆ, ਹਰੇਕ ਇਹ ਪਹਿਲੀ ਤਰੀਕ ਡੀਕਦਾ, ਵੱਢ ਪਹਿਲਾਂ ਹੁੰਦੀ ਹੈ।
ਹੂੰ ਹੂੰ
ਹੁਣ ਪ੍ਰਧਾਨ ਦੇ ਜੀਰੀ ਖੜੀ ਹੈ, ਜੇ ਪਰਸੋਂ ਚੌਥੇ ਨੂੰ ਵੱਢ ਲਿਓ ਉਹਨੂੰ, ਉਹ ਕਹਿੰਦਾ ਵੀ ਪੱਚੀ ਤੱਕ ਮੈਂ ਕੱਢ ਦਵਾਂ ਟਾਈਮ, ਤਾਂ ਪੰਜ ਚਾਰ ਦਿਨ ਖੜਾ ਲੂੰਗਾ।
ਹੂੰ ਹੂੰ
ਨਹੀਂ ਹਰੇਕ ਅਸੀਂ ਵੀ ਕਹਿੰਦੇ ਪਹਿਲੀ ਤੱਕ ਆਉਂਦੇ ਵੱਢਣ ਤਾਂ ਸਾਡੀ ਪੱਚੀ ਛੱਬੀ ਨੂੰ ਵੱਢ ਹੋ ਜਾਣੀ ਹੈ।
ਹੂੰ
ਵੀ ਅਸੀਂ ਕਹਿੰਦੇ ਵੀ ਪਹਿਲੀ ਤਰੀਕ ਆ ਜਾਵੇ, ਮੰਡੀਆਂ ਖੁੱਲ ਜਾਵੇ।
ਨਹੀਂ ਜਾਣਾ ਡੈਡੀ ਦੇ
ਕਿਆ ਹੋ ਗਿਆ? ਕਾ ਤਾਊ ਨਾਲ ਜਾਣਾ ਨਹੀਂ ਹੈਗਾ?
ਡੈਡੀ ਕੋਲ ਜਾਣਾ।
ਕਾ ਤਾਊ ਜੀ ਕਿਆ ਕਾ
ਦੇਖ ਮੈਂ ਤੈਨੂੰ ਟੌਫੀ ਦਊਂਗਾ, ਟੌਫੀਆਂ ਦਊਂਗਾ, ਚੀਜ਼ਾਂ ਦਊਂਗਾ। ਹਾਂ
ਟੀਕਾ ਲਾ ਦੇ, ਟੀਕਾ ਲਾ ਦੇ ਪਹਿਲਾਂ ਤੇ ਟੀਕਾ ਲਾ ਇਹਨੂੰ ਕਰ ਲੋਟ।
ਟੀਕਾ, ਇੱਕ ਟੀਕਾ ਲਾਈ ਮੇਰਾ, ਟੀਕਾ ਤਾਂ ਲਾ ਦੇ ਇੱਕ ਮੇਰਾ ਟੀਕਾ ਲਾ ਦੇ।
ਟੀਕਾ ਲਾ ਦੇ ਤਾਊ ਦੇ।
ਚੱਲ ਲਾ। ਹਾਂ
ਹੈ ਜੀ ਟੀਕਾ, ਹਜੇ ਦਵਾਈ ਨਹੀਂ ਭਰੀ ਵੀ ਹੈਗੀ। ਕਾ ਦਵਾਈ ਨਹੀਂ ਭਰੀ ਇਹਦੇ।
ਚੱਲ ਮਿ- ਚੱਲ ਮਿੱਟੀ 'ਚ ਖੇਲੀ ਆ ਜਾ ਕੇ। ਕਿਉਂ ਕਦ ਨਹੀਂ ਖੇਲਣਾ?
ਹਾਂ
ਦੱਸ ਕਾ ਕਾ ਦੱਸ ਖੇਲ ਖੇਲਣਾ ਕਦ ਨਹੀਂ ਮਿੱਟੀ 'ਚ?
ਕਟਾਈ ਹੋਣੀ ਹੈ, ਕਟਾਈ ਪਤਾ ਗਰਦਨ ਵੱਢ ਦੇਣੀ ਹੈ।
ਦੱਸ ਦੇ। ਕਹਿੰਦੀ ਮੈਂ ਲਿਬੜ ਜੂੰਗੀ।
ਆਹ ਕਿਆ ਲਿਖਿਆ ਵਾ, ਆਹ ਕਿਆ ਲਿਖਿਆ ਵਾ?
ਪਰ ਠੀਕ ਹੈ। ਕਾ
ਆਹ ਕਿੱਥੇ ਲਿਆਂਦੀ ਦੀ ਇਹ? ਕਿੱਥੇ ਦੇ?
ਉਹ ਉੱਥੇ ਤੇ
ਜਹਾਜ਼ ਵਿੱਚ ਆਈ ਹੈ? ਜਹਾਜ਼ 'ਚ,
ਕੌਣ ਲਿਆਇਆ ਤਾਂ, ਕੌਣ ਲਿਆਇਆ ਤਾਂ?
ਕੌਣ ਲਿਆ ਤਾਂ? ਸੁੱਖੋ ਮੰਮਾ। ਹਾਂ।
ਜਹਾਜ਼ ਵਿੱਚ ਲਿਆਂਦੀ ਦੀ ਇਹ। ਅੱਛਾ, ਕਿੱਥੇ ਦੇ?
ਚੱਲ ਇੱਕ ਐਂ ਕਰ, ਵਿੱਕੀ ਨੂੰ ਹਾਕ ਮਾਰ ਦੇ ਇੱਕ ਵਾਰ, ਜਦੋਂ ਛੱਡ ਦੂੰਗਾ।
ਹਾਂ,
ਹਾਕ ਮਾਰ ਦੇ ਜਦ ਜਦ ਵਿੱਕੀ ਨੂੰ ਭੇਜ ਦੇਣਾ ਤੈਨੂੰ।
ਕਹਦੇ ਫਿਰ ਇੱਕ ਵਾਰ।
ਚੱਲ ਇੱਕ ਵਾਰ ਕਹਿ ਦੇ। ਚੱਲ ਰਾਜੂ ਰਾਜੂ ਕਹਿ ਦੇ ਫਿਰ ਇੱਕ ਵਾਰ ਕਹਿ ਦੇ। ਚੱਲ ਮਹਿਕ ਨੂੰ ਹਾਕ ਮਾਰ ਦੇ ਫਿਰ ਇੱਕ। ਚੱਲ ਮਾਰੇ, ਮਹਿਕ ਨੂੰ ਮਾਰ ਦੇ। ਅੰਦਰ ਹੀ ਅੰਦਰ ਕਰ ਕਰੀ ਕਰੀ ਕਰ ਛੇਤੀ ਕਰ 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 ਦੇ।
ਬੱਸੇ ਦੇ ਤਾਂ ਗਿਆ ਜਾਨ ਮਾਲ ਦੇ ਆਪੇ ਚਾਰਦਾ। ਦੇਖ ਪਾਣੀ ਇਹ ਇੱਥੇ ਫਿਰ ਤਾਂ ਪਾਣੀ ਲੱਗ ਗਿਆ ਨਹੀਂ ਉਹ ਲਾਉਣਾ ਆਪੇ
ਲੱਗ ਗਿਆ ਨੀ ਉਹਨੂੰ ਲਾ ਕਿਣੀਆਂ ਲੱਗ ਗਈਆਂ ਜੀ ਪੈਣ ਪੂਰੀਆਂ।
ਹਾਂ ਡੈਡੀ ਕੋਲ ਜਾਣਾ।
ਕਰਦੇ ਨਹੀਂ ਅਗਲੇ, ਉਹਨੂੰ ਪਤਾ ਵੀ ਇਹਨੇ ਲਾਉਣਾ ਨਹੀਂ ਨਾ ਹੈਗਾ।
ਆ ਮੇਰਾ ਬੱਚੇ ਚਾਰਦਾ
ਨਾ ਆਇਆ ਹੋਇਆ ਬੰਦਾ
ਹੈਂ
ਹੈਂ।
ਸੱਤ ਵਜੇ ਠਾਲ ਲੈਂਦਾ ਦਲਸ਼ਾਨ ਅੱਜ।
ਹਾਂ
ਅੱਛਾ। ਜੱਦੇ ਲੱਗਿਆ ਹੋਇਆ।
ਠੀਕ ਹੈ, ਗੌਰ ਰੱਖੀ, ਜਿੰਨੇ ਪਾਣੀ ਲੱਗੂਗਾ ਮੈਂ ਤੁਹਾਨੂੰ ਬਾਰ-ਬਾਰ ਕਹੀ ਮੈਂ।
ਨਾ ਨਾ ਠੀਕ ਹੈ। ਜਿੰਨੀ ਤਰਾਈ ਹੋਊਗੀ ਉਨਾ ਸੀਮੈਂਟ ਨੇ ਪਕੜ ਵੱਧ ਕਰਨੀ ਹੈ।
ਹਾਂ, ਫਕੜ ਕਰ।
ਨਹੀਂ, ਕੱਲ ਮੌਸਮ ਵੀ ਠੀਕ ਹੈ, ਜਦੋਂ ਧੁੱਪਾਂ ਵਿੱਚ ਜ਼ਿਆਦਾ ਲਾਉਣ ਦੀ ਫਿਰ ਲੋੜ
ਹਾਂ
ਜਿਹੜਾ ਅੱਜ ਸੀਮੈਂਟ ਲਾ ਗਿਆ ਉਹਨੂੰ ਤਿੰਨ ਕੁ ਦਿਨ ਗੌਰ ਰੱਖ, ਉਹਦੇ ਬਾਅਦ ਵਿਸ਼ਾਕਣ ਲਾਈ ਉਹਨੂੰ, ਤਿੰਨ ਕੁ ਦਿਨ ਚ ਉਹਨਾਂ ਪੂਰਾ ਹੋ ਜਾਣਾ ਸੈੱਟ।
ਹਾਂ
ਨਹੀਂ। ਲਾ ਤਾਂ ਲਾ, ਦਲਸ਼ਾਨ ਲੱਗਿਆ ਹੋਇਆ।
ਹਾਂ ਹਾਂ
ਹੂੰ
ਮੈਂ ਕਰਾਵਾ ਕਰ ਦਿੰਦਾ, ਤਿੰਨ ਵਾਰ ਲਾ, ਮੈਂ ਗਿਆ ਤਿੰਨ ਵਾਰ ਘੁੰਮ।
ਠੀਕ ਹੈ,
ਹਾਂ
ਕਹੂਗਾ ਫੇਰ ਤੇ ਕਹਿੰਦਾ
ਇੱਟਲਾ ਕੱਲ੍ਹ ਨੂੰ ਬੁਲਾਉਂਗੇ।
ਆਹੋ ਕੱਲ ਨੂੰ ਮਿਲਾਈ।
ਆ ਇਹ ਕਰਵਾ ਕੇ ਚੁਕਾ ਕੇ ਅੰਦਰ ਕਰਵਾ ਦੇਣੀ ਆ, ਫਿਰ ਰੱਖੂਗਾ।
ਅੱਬਲਾ ਅੱਜ ਖਿੱਚ ਦੇਣ ਉਹਨਾਂ ਨੇ ਖਾਦੀਆਂ, ਕੱਲ ਮੈਂ ਕਿਹਾ ਤਿੰਨ ਚੱਠੇ ਚ ਚੱਕਤੇ ਉਹਨਾਂ ਨੇ।
ਹੂੰ
ਖਰਾਬ ਹੁੰਦਾ ਲੱਗਦਾ ਯਾਰ।
ਉਹ ਨਹੀਂ ਨਹੀਂ, ਇੰਨਾ ਖਰਾਬ ਨਹੀਂ ਹੁੰਦਾ ਹੈਗਾ, ਇੰਨੀ ਟੈਨਸ਼ਨ ਨਾ ਲਈ। ਆ ਜਾ ਵਿੱਕੀ, ਅੰਦਰ ਨੂੰ ਆ ਜਾ ਹੁਣ।
ਹਾਂ। ਉਹ ਗੱਡੀ ਅੰਦਰ ਕਰ ਦੇਣੀ ਸੀ, ਮੀਂਹ ਚ ਖੜੀ ਆ, ਉਹਨੂੰ ਗੇਟ ਖੋਲ ਕੇ। ਹੁਣ ਕਿਹੜਾ ਟਰੈਕਟਰ ਕੱਢਣਾ ਆਪਾਂ ਨੇ ਬਾਹਰ?
ਮੈਂ ਕਹਿੰਦਾ ਲੈ ਕੇ ਜਾਣੀ, ਮੈਂ ਕਹਿੰਦਾ ਲੈ ਕੇ ਜਾਣੀ ਆ।
ਮੈਂ ਕਿਹਾ ਕਿੰਨੇ ਲੈ ਜਾਣੀ, ਫੇਰ ਖੜੀ ਰਹਿਣ ਦੇ, ਫੇਰ ਕੋਈ ਚੱਕਰ ਨਹੀਂ। ਉਹ ਰੱਬਾ ਰੱਬਾ ਕਰਦੇ ਥੋੜੀ ਬਹੁਤੀ ਰਹਿਮ ਜ਼ਿਮੀਂਦਾਰਾਂ ਪਰ ਵੀ।
ਹਲੇ ਅਸੀਂ ਅੱਜ ਇੱਕ ਸਲਾਹ ਕਰਦੇ ਵੀ ਨੱਕਾ ਬੰਦ ਕਰਕੇ ਆਉਂਦੇ ਟੋਬੇ ਵਾਲਾ, ਵੀ ਤਾਂ ਰੁਕਣਾ।
ਹਾਂ, ਪਾਪਾ ਜੀ ਨੇ ਮੈਨੂੰ ਦੋ ਤਿੰਨ ਵਾਰ ਕਹਿ ਲਿਆ, ਪਰ ਚੋਈ ਚੱਲਦੀ ਹੈ।
ਚੋਈ ਤਾਂ ਨਹੀਂ ਚੱਲਦੀ, ਚੋਈ ਤਾਂ ਬੰਦ ਹੋਈ, ਪਿੰਡ ਦਾ ਪਾਣੀ ਚੱਲਦਾ ਹੁਣ।
ਨਾ ਨਾ, ਮੈਂ ਕੱਲ੍ਹ ਉੱਥੇ ਦੇਖ ਕੇ ਆਇਆ ਕਮਾਲਪੁਰ ਕਿਹਨੂੰ ਸਾਈਕਲ ਲੈ ਕੇ ਗਿਆ ਤਾਂ।
ਕਿੱਥੇ ਯਾਰ? ਹੁਣ ਲੋਕਾਂ ਨੇ ਤਾਂ ਮੋਟਰਾਂ ਸਾਰੀ ਰਾਤ ਦੀ ਲਾਈਟ ਆਈ ਵੀ ਹੈ, ਛੱਡਿਆ ਵਾ ਪਾਣੀ, ਉਹ ਨੱਕੇ ਗਾਹਾਂ ਟੁੱਟੇ ਵੇ ਉਹ ਮੀਂਹ ਨਾ ਤੋੜੇ ਉਹ ਚੱਲਦੇ ਆ, ਇਹਦਾ ਹੁਣ ਚੱਲੀ ਹੋ ਜਾਣੇ ਆ, ਸਮਝਿਆ?
ਹੂੰ ਅੱਛਾ। ਹੂੰ
ਅਸੀਂ ਆਪਣੇ ਮੋਟਰਾਂ ਵੀ ਨੀ ਚਲਾਉਂਦੇ ਹੈਗੇ ਇੱਥੇ।
ਹਾਂ, ਮੈਨੂੰ ਤਾਂ ਮੈਂ ਕਹਿੰਦਾ ਮਹੀਨੇ ਹੀ ਹੋ ਗਿਆ ਮੋਟਰ ਚਲਾਈ ਨੂੰ ਉਰੇ ਆਪਣੇ ਖੇਤ 'ਚ ਨੂੰ ਵੀ।
ਹਾਂ ਵੀ ਉਹੀ ਤਾਂ ਯਾਰ, ਲੋੜ ਵੀ ਨਹੀਂ ਹੁਣ, ਮੀਂਹ ਪਈ ਤੇ ਜਾਂਦਾ, ਤੀਏ ਚੌਥੇ ਦਿਨ ਮੀਂਹ ਪੈ ਜਾਂਦਾ, ਕਿਆ ਲੋੜ ਆ ਉਹੀ ਖੇਤ ਭਰ ਕੇ ਪਾਣੀ ਟਪਾਈ ਜਾਣਾ।
ਹੂੰ
ਹੁਣ ਰਾਤ ਦੇ ਆਟੋਮੈਟਿਕ ਲਾਏ ਵੇ, ਸਾਰੀ ਰਾਤ ਦੀ ਲਾਈਟ ਹੈ।
ਮੈਂ ਉਦਣ ਸਾਲਾ ਉਦਣ ਨੱਕਾ ਲਾਤਾ ਦਿੱਤਾ ਤਾਂ ਮਿੱਟੀ ਦੀ ਟਰਾਲੀ ਢੇਰੀ ਕਰੀ ਤੀ ਲਿਜਾ ਕੇ।
ਉਦੋਂ ਮੀਂਹ ਪੈ ਗਿਆ ਵਿੱਕੀ, ਚਲ ਉਹ ਮੰਨੀ ਗੱਲ ਵੀ ਮੀਂਹ ਵੀ ਖਾਦਾ ਪੈ ਗਿਆ ਤਾਂ ਉਹ ਲੱਗ ਗਿਆ ਪਾਣੀ।
ਹਾਂ ਹੂੰ
ਹੁਣ ਲਿਖਾਤਾ ਸੀ ਪਾਣੀ ਮੀਂਹ ਦਾ ਹੀ ਲਿਖਾਤਾ ਤੇ ਪਿੰਡ ਦਾ ਨਹੀਂ ਲਿਖਾਉਣਾ।
ਹੂੰ ਹਾਂ, ਵੱਢਣੀ ਵੀ ਆ।
ਜੀਰੀ ਪੱਕੀ ਵੀ ਹੈ, ਵੱਢਣੀ ਵੀ ਹੈ। ਇਹ ਹੁਣ ਆਪ ਵੀ ਚਾਹੀਦਾ ਜਿਹੜਾ ਨੱਕਾ ਖੋਲਦਾ ਗਾਹਾਂ ਵੀ ਕਿਸੇ ਦੀ ਗਾਹਾਂ ਵੀ ਫਸਲ ਹੈ।
ਹਾਂ, ਤੇ ਨਾ ਉਦਣ ਦਾ ਉਹਨੇ ਮੈਨੂੰ ਫੋਨ ਕਰਿਆ ਤਾ ਜੀ, ਚੱਲ ਹੁਣ ਨੌ ਤੱਕ ਉਹਨੂੰ ਲੈਣਾ ਵੀ ਮੀਂਹ ਦਾ ਪਾਣੀ ਟਪਾਉਣਾ ਬਾਈ ਵੀ ਮੈਂ।
ਹੂੰ ਹਨਾ ਠੀਕ ਹੈ, ਜੇ ਕਰ ਲਿਆ ਨਿਕਲ ਗਿਆ ਪਾਣੀ, ਹੁਣ ਬੰਦ ਵੀ ਚਾਹੀਦਾ ਕਰਨਾ ਬਾਈ, ਵੀ ਇਹ ਤਾਂ ਆਪ ਲਾਉਣਾ ਪੈਣਾ।
ਹਾਂ
ਜੇ ਹੁਣ ਬੰਦ ਕਰਦੇ ਨਾ ਦਸ ਦਿਨ ਨੂੰ ਇਹਨੇ ਸੁੱਕਣਾ ਚੋਈ ਨੇ ਜਾ ਕੇ।
ਹੂੰ ਦਬੱਲੇ ਹੀ ਲਾ ਦਿੰਦੇ ਆਪਣੇ ਖੇਤ 'ਚ ਵੀ ਲਾ ਦਿੰਦੇ ਗਾਂ, ਫਿਰ ਨਿਗਰਾਨੀ ਵੀ ਜਿਹਦੇ ਖੇਤ 'ਚ ਪੈਂਦਾ ਆਵੇ ਕਰੂਗਾ।
ਹਾਂ ਨਹੀਂ ਨਹੀਂ ਠੀਕ ਹੈ, ਉਹ ਤਾਂ ਹੁਣ ਬੰਦ ਤਾਂ ਕਰਨਾ ਪੈਣਾ।
ਹਾਂ ਹਾਂ, ਚੋਈ 'ਚ ਵੀ ਇੱਧਰ ਵੀ।
ਇਹਨਾਂ ਦਾ ਬੂਰ ਜਿਹੜਾ ਖੜਾ ਤਾਂ ਪਾਣੀ ਗਾਹਾਂ ਨਹੀਂ ਲੰਘਦਾ, ਆ ਤਾਂ ਗਾਹਾਂ ਨਿਕਾਸੀ ਹੋਵੇ ਕੱਢ ਦੋ ਉਸ ਜਗ੍ਹਾ ਨਿਕਲ ਜਾਵੇ ਸਾਡੇ ਖੇਤ ਨੂੰ, ਪਰ ਗਾਹਾਂ ਤਾਂ ਨਿਕਲੇ।
ਹਾਂ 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 ਗਾਂ ਹੂੰ ਹਾਂ
ਹੁਣ ਡੇਢ ਫੁੱਟ ਪਾਣੀ ਖੜਾ ਹੋਣਾ ਟੋਬੇ ਦਾ, ਉਂਗਲ ਉਂਗਲ ਬੂਰ ਚੜਿਆ ਵਾ ਖੇਤ 'ਚ,
ਹਾਂ, ਉਹਨੇ ਕਦ ਸੁੱਕਣਾ, ਕਦ ਜੀਰੀ ਵੱਢਣ ਜੋਗਣੀ।
ਕਾਹ ਸੁੱਕਣਾ। ਉਹ ਜੀਰੀ ਗਲਦੀ ਆ, ਪਤਾ ਨਹੀਂ ਬੂਰ ਦਾ ਹੀ ਕੋਈ ਅਸਰ ਹੈ, ਜੀਰੀ ਦਾ ਹੋਰ ਤਰ੍ਹਾਂ ਦਾ ਰੰਗ ਬੰਨ ਹੁੰਦਾ ਜਾਂਦਾ
ਹੂੰ ਚੱਲ ਆ ਦੇਖਦੇ ਜੇ ਹੁਣ ਮੌਸਮ ਸਹੀ ਹੋ ਗਿਆ।
ਵੀ। ਆ ਦੇਖ ਲੈ, ਦੁਪਹਿਰੇ ਤੱਕ ਪਤਾ ਲੱਗ ਜਾਣਾ ਮੌਸਮ ਦਾ।
ਹਾਂ, ਫਿਰ ਨੱਕਾ ਲਾਇਆ ਹੁੰਦਾ। ਪਾਪਾ ਜੀ ਨੇ ਮੈਨੂੰ ਹੁਣ ਵੀ ਜਾਂਦੇ ਜਾਂਦੇ ਕਹਿ ਕੇ ਗਏ ਹੋ, ਕਹਿੰਦੇ ਤਾਂ ਨੱਕਾ ਬੰਦ ਕਰਿਆ ਨਹੀਂ।
ਹੂੰ
ਮਹਾਂ ਵੀ ਚੋਈ ਚੱਲਦੀ ਹੈ ਜੇ ਪਿੱਛੇ ਤੇ ਫੇਰ ਅਗਲੇ ਨੇ ਇਤਰਾਜ਼ ਕਰਨਾ ਵੀ ਚੋਈ ਦਾ ਪਾਣੀ ਆਉਂਦਾ, ਤੁਸੀਂ ਨੱਕਾ ਬੰਦ ਕਰਤਾ। ਵੀ ਮੈਂ ਦੇਖਦਾ ਚੱਲ ਹੁਣ ਉਹਨਾਂ ਨੂੰ ਤਾਂ ਕਹਿ ਕੇ ਸਰਨਾ ਪੈਣਾ ਦਾ।
ਨਹੀਂ ਤੈਂ ਕਿੱਥੇ ਦੇਖਿਆ ਚੱਲਦਾ?
ਮੈਂ ਉੱਧਰ ਨੂੰ ਦੇਖਿਆ, ਉੱਥੇ ਜਿਹੜੀ ਗੈਪ ਆਪਣੇ ਸੜਕ ਦੇ ਥੱਲੇ ਨੂੰ ਕਰਾਸ ਹੁੰਦਾ, ਉਹਦੇ 'ਚ ਮੋਟਰ ਜਿੰਨਾ ਪਾਣੀ ਚੱਲਦਾ।
ਉਹ ਇੰਨਾ ਕੁ ਤਾਂ ਬਾਈ ਮੋਟਰ ਨਾਲ ਚਲਾਈ ਜਾਣਾ, ਹੁਣ ਮੋਟਰ ਲਾਤੀਆਂ ਚੱਲਦੀਆਂ ਆ।
ਫਿਰ ਇੱਧਰ ਗਾਹਾਂ ਗੰਨੇ ਆ ਨਾਲ ਗੰਨੇ 'ਚ ਉਹਨਾਂ ਦੇ ਅਮਰਜੀਤ ਨਾਲ ਦੇ ਗੰਨੇ 'ਚ।
ਹੁਣ ਦੇਖ ਲਈ, ਅੱਜ ਦੇਖ ਲਈ, ਅੱਜ ਕੱਲ੍ਹ ਜਾ ਕੇ ਦੇਖ ਕੇ ਤੂੰ, ਅੱਜ ਜਾ ਕੇ ਦੇਖੀ ਵਧਿਆ ਹੋਊਗਾ ਪਾਣੀ ਕਿ ਸਾਰੀ ਰਾਤ ਦੀ ਲਾਈਟ ਹੈ।
ਹੂੰ ਹੂੰ ਹਾਂ
ਉਹ ਆਟੋਮੈਟਿਕ ਲੱਗੇ ਹੋਏ ਚੱਲਦੀ ਹੈ ਮੋਟਰ ਨਾਲ।
ਹਾਂ
ਉਧਰ ਉੱਚੀ ਜਗ੍ਹਾ ਪਾਣੀ ਮੰਗਦੀ ਹੈ ਮੋਟਰ, ਉਹ ਨੱਕੇ ਗੌਰ ਨਿਕਲਾ ਕਰਦਾ ਹੈਗਾ।
ਹੂੰ ਜਿੱਕਣਾ ਟੁੱਟੇ ਵੇ ਟੁੱਟੇ ਵੇ ਮੀਂਹ ਵਾਲੇ ਪਹਿਲਾਂ।
ਟੁੱਟੇ ਵੇ ਜਾਈ ਜਾਣੇ ਗਾਹਾਂ ਦੇ ਗਾਹਾਂ।
ਚੱਲ ਕੋਈ ਨਹੀਂ, ਦੇਖਦੇ ਕਿਆ ਬਣਦਾ ਹੈ।
ਹਾਂ,
ਪੁੱਤ ਕਿੱਥੇ ਨੂੰ ਜਾਣਾ ਤੂੰ ਹੁਣ? ਜਿਹੜੀ ਇੱਲਤ ਕਰਦੀ ਨਾ ਤੇਰੀ ਕਾਈ ਹੋ ਜਾਣੀ ਹੁਣ, ਤੈਨੂੰ ਦੱਸਤਾ। ਹੋ ਚੱਲ ਇੱਧਰ ਸਤਿ ਸ੍ਰੀ ਅਕਾਲ ਬਾ ਪਹਿਲਾਂ, ਫਿਰ ਤੈਨੂੰ ਮੈਂ ਲੈ ਕੇ ਜਾਊਂਗਾ। ਕਦ ਬਾਈ ਤੀ ਸਤਿ ਸ੍ਰੀ ਅਕਾਲ ਤਾਂ? ਹੈਂ ਕਦ? ਚੱਲ ਹੁਣ ਤਾਂ ਬੁਲਾ ਦੇ ਫਿਰ, ਕਹਿ ਸਤਿ ਸ੍ਰੀ ਅਕਾਲ ਜੀ ਇੱਧਰ ਨੂੰ ਮੂੰਹ ਕਰਕੇ। ਹਾਂ ਕਾਹਤੇ?
ਉਹ ਗੰਡਾਸਾ ਦੇ ਫਿਰ, ਫੇਰ ਬੁਲਾਊਗੀ। ਬੁਲਾ ਦੇ, ਨਹੀਂ ਮੈਂ ਚੱਕ ਲੈਣਾ ਗੰਡਾਸਾ ਤੇ ਦੱਸਦਾ।
ਹਾਂ ਹਾਂ ਕਹ ਤਾਊ ਜੀ ਰਹਿਣ ਦੋ, ਕਹਦੇ ਕਹਦੇ ਕਹ ਤਾਊ ਜੀ।
ਹਾਂ, ਬੁਲਾ ਦੇ ਫੇਰ, ਬੁਲਾ, ਸਤਿ ਸ੍ਰੀ ਅਕਾਲ ਬੁਲਾ ਦੇ। ਤਾਂ ਰਹਿਣ ਦੂੰਗਾ, ਖੜਦਾ ਮੈਂ ਚੱਕ ਕੇ ਲਿਆਵਾਂ ਫਿਰ।
ਚੱਲ ਬੁਲਾ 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 ਦੇ ਸਤਿ ਸ੍ਰੀ।
ਬੁਲਾ ਦੇ, ਉਹ ਪਿਆ, ਉਹ ਕੂਲਰ ਨੂੰ ਪਿਆ, ਤੈਨੂੰ ਦੱਸਦਾ ਮੈਂ। ਬੁਲਾ ਦੇ ਫਿਰ, ਸਤਿ ਸ੍ਰੀ ਅਕਾਲ ਬੁਲਾ ਦੋ। ਹੱਥਾਂ ਕਰ ਖੜਦਾ ਫਿਰ, ਚੱਕਾਂ ਇਹਨਾਂ ਨਹੀਂ।
ਹੂੰ
ਫਿਰ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ। ਇਹਦਾ
ਆ ਰੱਖ ਦੇ ਰਿਮੋਟ, ਸਤਿ ਸ੍ਰੀ ਅਕਾਲ ਬੁਲਾ ਦੇ, ਜੇ ਛੱਡ ਦੇਣੀ ਮੈਂ।
ਇਹਦਾ ਆਕੜੇ ਗਏ।
ਰੱਖ ਥੱਲੇ, ਚੱਲ ਬੁਲਾ ਦੇ ਹੁਣ,
ਚੱਲ ਬੁਲਾ ਬੁਲਾ ਦੇ ਪੁੱਤ ਨਹੀਂ ਮੇਰਾ ਸੋਹਣਾ ਜਿਹਾ ਛੱਤ ਖੜਾ ਹੋ ਕੇ ਸਤਿ ਸ੍ਰੀ ਅਕਾਲ ਬੁਲਾ ਕਹਿ ਸਤਿ ਸ੍ਰੀ ਅਕਾਲ ਜੀ। ਤੂੰ ਵੀ ਗਲੇ ਨਾ ਜਾਈ, ਮਰ ਜਾ ਇੱਧਰ ਨੂੰ। ਐ ਖੜੀ ਵੀ ਕੰਡੇ ਮੇਰਾ।
ਬੁਲਾ ਦੇ ਫਿਰ।
ਠੀਕ ਹੈ ਜੀ, ਠੀਕ ਹੈ, ਇਹਦਾ ਨਹੀਂ ਮੰਨਣਾ ਹੈਗਾ ਜੀ।
ਹੈਂ, ਮੰਨਣਾ ਨਹੀਂ ਮਨਾਵਾ ਫਿਰ, ਖੜ ਜਾ, ਚੱਕਾਂ ਗੰਡਾਸਾ।
ਹੂੰ ਚੱਲ ਤਾਂ ਹੀ ਬਾਈ ਤੇਰੇ ਕੋਲ ਆਉਂਦੀ ਨਹੀਂ ਹੈਗੀ ਜਾਂ ਤੂੰ ਡਰਾਈ ਜਾਂਦਾ ਇਹਨੂੰ।
ਹੈਂ, ਚਾਹੀਦਾ ਵੀ ਡਰ ਮਾੜਾ ਮੋਟਾ ਇੰਨਾ ਕੁ ਤਾਂ।
ਹਾਂ ਦੇਖ ਲਾ ਸਾਗ ਦਾ ਬੂਟਾ ਕਿੱਥੇ ਆਇਆ ਖੜਾ, ਕਿੱਡਾ ਹੋ ਗਿਆ।
ਲੈ ਲੈ, ਕਿਹੜਾ ਰੇ ਪੱਤ ਹੋਣਾ ਨਹੀਂ ਹੈਗਾ।
ਜੇ ਖੇਤ 'ਚ ਬੀਜੂਗੇ ਫਸਲ ਆਉਣਾ ਨਹੀਂ।
ਬੀਜਿਆ ਵਾ ਬਥੇਰਾ, ਤੂੜੀਆ ਹੀ ਬੀਜਿਆ ਵਾ, ਰਾਇਆ ਬੀਜਿਆ ਵਾ, ਸਰੋਂ ਬੀਜੀ ਵੀ ਹੈ।
ਹਾਂ ਹਾਂ
ਦੇਖਦਾ ਅੱਜ ਰੇ ਪੱਤ ਪਾਉਂਦਾ ਉਹਨੂੰ ਮਾੜਾ ਜਿਹਾ, ਚੱਲਦਾ ਚੱਲ ਪੈਣਾ, ਚਲਾਉਂਗੇ ਹੌਲੀ ਹੌਲੀ ਚੱਲਣਾ ਉਹਨਾਂ ਟਾਈਮ ਨਾਲ ਚੱਲਣਾ।
ਹਾਂ ਹੂੰ
ਵੀ ਇਹ ਹੁਣ ਥੋੜਾ ਜਿਹਾ ਇਹੀ ਜਗ੍ਹਾ ਖੜਾ, ਉਹ ਸਾਡੇ ਸ਼ੌਰਿਆਂ ਸ਼ੂਰਿਆਂ ਵਿੱਚ ਖੜੇ ਆ।
ਹੂੰ ਓ ਕੁੜੀ ਇੱਧਰ ਆ ਜਾ, ਇੱਧਰ ਆ ਜਾ, ਉਰੇ ਆ ਜਾ। ਮੀਂਹ ਪੈਂਦਾ ਨਾ, ਆ ਜਾ ਉਰੇ। ਉਹ ਨਹੀਂ ਹੈਗਾ ਸਰਦਾਰ ਉਰੇ, ਉਹ ਉਹ ਨਹੀਂ ਹੈਗਾ ਉਰੇ, ਉਹ ਰੋਟੀ ਖਾਣ ਚਲ ਗਿਆ।
ਉਹ ਵੀ ਰੋਟੀ ਖਾਣ ਗਿਆ ਵਾ। ਮੈਂ ਬਾਈ ਸਾਡਾ ਵੀ ਰੋਟੀ ਦਾ ਫਿਰ ਟਾਈਮ ਹੋਇਆ ਵਾ, ਅੱਜ ਲੇਟ ਹੋ ਗਏ।
ਹੂੰ
ਪੌਣੇ ਅੱਠ ਖਾਣੇ ਵਾਲੇ ਅਸੀਂ ਤਾਂ।
ਹੈਂ
ਮੈਂ ਕਿਹਾ ਪੌਣੇ ਅੱਠ ਖਾਣੇ ਵਾਲੇ ਅੱਜ ਲੇਟ ਹੋ ਗਏ, ਸਾਢੇ ਅੱਠ ਹੋ ਗਏ।
ਹਾਂ
ਘਰਦਿਆਂ ਨੇ ਵੀ ਨਹੀਂ ਫੋਨ ਕਰਿਆ ਹੈਗਾ।
ਮੌਸਮ ਇਹੋ ਜਿਹਾ ਹੋ ਗਿਆ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ।
ਚੱਲ ਆ ਜਾ, ਕੋਈ ਚੱਲੀਏ ਹੁਣ, ਬੈਠ, ਆ ਜਾ ਆ ਜਾ।
ਨਾ ਜੀ। ਲੋ ਜੀ, ਆ ਫਾਲੇ ਪਏ ਤੇ ਜੀ ਆਪਣੇ। ਮੈਂ ਕਹਿੰਦਾ ਲਿਆਉਂਦੇ ਨੂੰ ਤਾਂ ਇਹਨਾਂ ਨੂੰ ਦਸ ਬਾਰਾਂ ਸਾਲੇ ਹੋ ਗਏ।
ਹਾਂਜੀ,
ਜ਼ਿਆਦੇ ਹੋ ਗਏ, ਸਮਰਾਲੇ ਤੇ ਲਿਆਂਦੇ ਹੋਏ ਆ।
ਬੁਲਾ ਦਿਓ ਫਿਰ। ਸਤਿ ਸ੍ਰੀ ਅਕਾਲ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਵੀ ਇਹਨੂੰ ਧਿਆਨ ਬਾਈ ਨੇ ਹੱਥ ਲਾਇਆ ਤੇ ਇਹਦਾ ਨਾ ਜਗਾੜ ਜ਼ਿਆਦਾ ਪਿੱਛੇ ਨੂੰ ਹਟਮਾ ਤਾ, ਫਿਰ ਮੈਸੀ ਨਾਲ ਅਸੀਂ ਬਾਹੀ ਬੂਹੀ ਇਹਦੀ ਕਰੀ। ਜਦ ਦਾ ਪ੍ਰੀਤ ਲਿਆਉਂਦਾ ਵਿਚਾਰੇ ਖੜੇ ਹੀ ਆ। ਤੇ ਇੱਧਰ ਧਿਆਨ ਬਾਈ ਨੂੰ ਵੀ ਮਿਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਦਾ ਤੁਹਾਨੂੰ ਪਤਾ ਹੀ ਹੈ ਜੀ, ਧੀਮਾਨ ਨਾਂ 'ਤੇ ਇਹਨਾਂ ਦਾ ਚੱਲ ਰਿਹਾ ਜੀ, ਆਪਣੇ ਅੱਡੇ ਪਰੇ ਇਹਨਾਂ ਦੀ ਦੁਕਾਨ ਹੈ। ਹਾਲ ਸੁਹਾਗਾ, ਟਰਾਲਾ, ਜੋ ਵੀ ਸਾਡੇ ਇੱਥੇ ਮੇਨਟੇਨੈਂਸ ਲੋਹੇ ਦੀ ਹੁੰਦੀ ਹੈ, ਇਹੀ ਕਰਦੇ ਆ। ਤੇ ਅੱਜ ਪਾਪਾ ਜੀ ਨੇ ਇਹਨਾਂ ਨੂੰ ਸੱਦ ਲਿਆ ਵੀ ਫਾਲੇ ਗਿਆਰਾਂ ਗਿਆਰਾਂ ਕਰਾਉਣੇ ਆ। ਪਾਪਾ ਜੀ ਕਹਿੰਦੇ ਵੀ ਹੁਣ ਟਾਈਮ ਫਰੀ ਆ ਤੁਹਾਡੇ ਕੋਲ, ਫਿਰ ਮੂਹਰੇ ਜੀਰੀ ਦਾ ਕੰਮ।
ਸੀਜ਼ਨ ਆਉਂਦਾ ਨਾ, ਫਿਰ ਸੀਜ਼ਨ ਮਾ ਫਿਰ ਔਖਾ ਹੋ ਜਾਂਦਾ, ਫਿਰ ਹੁਣ ਦੇਖੋ ਵੀ ਵੇਲ
ਇਹ ਤਾਂ ਬੇਲ ਤਾਂ ਬਾਈ ਕੋਲ ਹੈ ਜੀ ਹੁਣ। ਇਹਦਾ ਕਹਿਣਾ ਮੇਰੇ ਕੋਲ ਬੇਲ ਨਹੀਂ ਹੈਗਾ ਵੀ ਖੜਾ ਜੋ। ਕਿਆ ਹਿਸਾਬ ਕਿਤਾਬ ਬਾਈ ਹੁਣ ਇਹਨੂੰ ਗਿਆਰਾਂ ਗਿਆਰਾਂ ਕਰਨ ਦਾ, ਕਿਆ ਇਹਦੇ 'ਚ ਵਧੂਗਾ, ਕਿਆ ਘਟੂਗਾ?
ਇਹਦੀ ਘੋੜੀ ਲੱਗਣੀ ਇੱਕ ਤਾਂ ਨਵੀਂ, ਜਿਹੜੀ ਆ ਉੱਪਰ ਨੂੰ ਖੜੀ ਹੈ ਨਾ, ਨੀਵੀਂ ਆ ਇਹ, ਨਵੀਂ ਲੱਗੂਗੀ, ਢਾਈ ਦੀ ਲਾ ਦੂੰਗਾ, ਨਾਲੇ ਭਾਰੀ ਹੋ ਜਾਂਦਾ ਫੜਾ ਕੇ ਭਾਈ।
ਹਾਂ ਹਾਂਜੀ ਹਾਂ। ਕਿਹੜੀ ਮਤਲਬ ਆਹ ਚੀਜ਼, ਆਹ
ਹੂੰ, ਇਹ ਘੋੜੀ ਕਹਿੰਦੇ
ਆਹ ਸਾਰੇ ਜਗਾੜ ਬਦਲ ਹੋਊਗਾ ਜਾਣੀ ਉੱਪਰਲਾ।
ਆ, ਢਾਈ ਇੰਚੀ ਲੱਗੂਗੀ ਘੋੜੀ ਨੂੰ,
ਹਾਂ,
ਇਹ ਪੱਤੀਆਂ ਢਾਈ ਇੰਚੀ ਲੱਗੂਗੀ।
ਆ ਡੱਬੀ ਦਾ ਆਹ ਚੱਲੇ ਜਾਣੀ ਆ ਤਾਂ ਨਿੱਗਰ ਆ।
ਡੱਬੀ ਡੱਬੀ ਨਿੱਗਰ ਆ, ਡੱਬੀ ਦੇ ਨਾਲ ਦੀ ਲਾ ਦੇਣੀ ਸੀ।
ਹਾਂ ਹੂੰ
ਫੋਰਜਿੰਗ ਲੱਤ ਹੈ ਇਹਦੀ, ਜਿਹੜੀ ਲੱਤਾਂ ਨਾ ਫੋਰਜਿੰਗ ਇੱਕ ਆਮ ਹੁੰਦੀ, ਇੱਕ ਫੋਰਜਿੰਗ ਹੁੰਦੀ ਹੈ, ਇਹ ਫੋਰਜਿੰਗ ਲੱਤ ਆ।
ਹਾਂਜੀ, ਵਧੀਆ ਚਾ।
ਹਾਂ ਵਧੀਆ ਜੀ, ਫੋਰਜਿੰਗ ਲੱਤ ਹੈ ਇਹਦੀ।
ਫਿਰ ਇਹ ਇਹਨੂੰ ਹੁਣ ਦਬੱਲੇ ਨੂੰ ਇੱਕ ਫਾਲਾ ਵਧੂਗਾ ਕਿ ਇੱਕ ਸਾਈਡ ਕੱਢੂਗਾ ਤੂੰ?
ਨਹੀਂ, ਇਹ ਵੱਢ ਸਾਰਾ ਪੱਟਣਾ ਪੈਣਾ, ਜੁਗਾੜ ਪੱਟ ਕੇ ਫਿਰ ਵੱਧਦੀ ਹੈ, ਕੱਲੇ ਕੱਲੇ ਕਰਕੇ ਫੇਰ ਹੋਣਾ ਦੁਬਾਰਾ ਤੇ ਦੁਬਾਰਾ ਤੋਂ ਹੋਣਾ, ਸਾਰਾ ਜੁਗਾੜ ਪੱਟ ਕੇ ਇੱਧਰ ਉੱਧਰ ਕਰਨਾ ਤਾਂ ਵਧਣੀ।
ਹਾਂ ਹਾਂਜੀ, ਤਾਂ ਵਧਣਾ ਨਾ।
ਹੂੰ, ਨਹੀਂ ਤੇ ਜੋੜੇ ਦਿਖੇ, ਜੋੜ ਨਹੀਂ ਦਿਖੋ ਲਾਇਆ ਵਾ,
ਉਹ ਤਾਂ ਮੈਨੂੰ ਪਤਾ ਤੁਹਾਡੇ ਹੱਥਾਂ ਦੀ ਕਾਰੀਗਰੀ ਦਾ, ਉਹਦਾ ਸਾਰੇ ਜਿਹੜੇ ਜਿਹੜੇ ਵੀਡੀਓ ਦੇਖਣ ਵਾਲੇ ਸਾਰਿਆਂ ਨੂੰ ਪਤਾ ਤੁਹਾਡੀ ਕਾਰੀਗਰੀ ਦਾ ਵੀ।
ਜੋੜ ਨਹੀਂ।
ਹਾਂ, ਆ ਅੱਧੇ ਪੰਜਾਬ 'ਚ ਤਾਂ ਤੁਸੀਂ ਸਕੰਜੇ ਬਣਾ ਬਣਾ ਭੇਜਤੇ ਜਿਹੜੇ ਟਰੈਕਟਰ ਮਗਰ ਪਾਉਣ ਵਾਲੇ ਹੁੰਦੇ ਆ, ਤੂੜੀ ਵਾਲੇ ਉਹ ਬਣਾ ਕੇ ਭੇਜਤੇ ਜਿਹੜੇ ਤੂੜੀ ਛਾਣਨੇ ਵਾਲੇ ਹੁੰਦੇ ਛਾਲਣੇ। ਜੇ ਕੋਈ ਗਾਉਣਾ ਤਾਂ ਹੀ ਗਏ ਆ। ਆਹ ਦਾਤੀ ਦਾ ਵੀ ਹੀਲਾ ਕਰਨਾ ਹੈ, ਦਾਤੀ ਦੇ ਦੇਣੀ ਤੁਹਾਨੂੰ, ਇਹਨੂੰ ਬਿੰਡੀ ਲਾ ਕੇ ਦੇਣੀ ਨਾਲ, ਇਹਨੂੰ ਬਿੰਡੀ ਲਾ ਕੇ ਦੰਦੇ ਕੱਢ ਕੇ ਦੇਣੇ ਨਾਲ, ਇਹਦਾ ਵੀ ਵਿੱਚੇ ਕਰ ਲਿਓ ਆਪਣਾ।
ਹਾਂ ਠੀਕ ਹੈ,
ਦੇਖੋ ਹਿਸਾਬ ਕਿਤਾਬ ਕਿਆ ਕਰਨਾ ਫਿਰ ਇਹਦਾ ਹੁਣ।
ਬਸ ਬਣ ਜੂਗਾ, ਕੋਈ ਗੱਲ ਨਹੀਂ।
ਮਾਇਆ ਮੂਆ ਵੀ ਦੱਸ ਦਿਓ, ਹੋਰ ਵੀ ਚਾਹਵਾਨ ਸੱਜਣ ਆ ਜਾਂਦੇ ਕੋਈ ਕਰਾਉਣੇ ਵਾਲੇ, ਕਰਾਇਆ ਹੋਇਆ ਦਿਖਾਉਂਗੇ ਫਿਰ ਵੀ।
ਮਾਇਆ
ਹਾਂ ਵੀ ਆ ਦੇਖੋ ਭਾਈ ਉਹੀ ਹਾਲ ਆ ਕਿ ਹੋਰ?
ਮਾਇਆ ਬਾਰਾਂ ਹਜ਼ਾਰ ਰੁਪਏ ਲੱਗਣਾ ਇਹਦਾ।
ਅੱਛਾ ਜੀ, ਜਾ ਜਾ ਜਾ
ਜਾਇਜ਼ ਦੱਸਿਆ ਮੈਂ, ਵੱਧ ਦੱਸਿਆ ਤੈਨੂੰ, ਮੈਨੂੰ ਪਤਾ ਵੀ ਤੂੰ ਅੱਗੇ ਫਿਰ ਬਾਅਦ ਚ ਕਹਿਣਾ। ਮੈਂ ਤਾਂ ਹੀ ਦੇਖਣ ਆਇਆ ਵੀ ਦੱਸਿਆ, ਉੱਥੇ ਹੀ ਦੱਸ ਦੇਣਾ ਤਾ ਮੈਂ ਪੈਸੇ ਦਾ, ਮੈਂ ਦੇਖਣਾ, ਮੈਂ ਦੇਖ ਆਉਣ ਪਹਿਲਾਂ ਮੈਨੂੰ।
ਛੇ ਕੁ ਮਹੀਨੇ ਪਹਿਲਾਂ। ਅੱਛਾ ਜੀ ਅੱਛਾ। ਫਿਰ ਹੁਣ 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 ਫਾਲੇ ਵੀ ਪਾ ਕੇ ਦਊਂਗੇ ਥੱਲੜੇ ਜਿਹੜੇ ਹੈ ਨਹੀਂ।
ਹਾਲੇ ਜਿਹੜੇ ਜਿਹੜੇ ਦੋ ਪਾਉਂਗੇ ਸੀ ਉਹ ਪਾ ਕੇ ਦਊਂਗੇ, ਜਿਹੜੇ ਦੋ ਬਾਕੀ ਤੇਰੇ
ਅੱਛਾ, ਨਾ ਨਾ ਜਿਹੜੇ ਥੱਲੜੇ ਫਾਲੇ ਵੀ ਵਿੱਚੇ ਹੋਣੇ ਚਾਹੀਦੇ ਬਾਰਾਂ ਹਜ਼ਾਰ। ਜਿਵੇਂ ਹੁਣ ਆਹ ਹੈ ਨਹੀਂ ਇਹਨੂੰ, ਹੈਂ ਉਹਨੂੰ ਵੀ ਘਸਿਆ ਜਾ, ਉਹ ਵੀ ਘਸਿਆ ਵਾ।
ਸਾਰੇ ਪੈਸੇ ਵੀ ਫਲ ਤਾਂ
ਐਂ ਤਾਂ ਹੁਣ ਚੱਲ ਕੀ ਘਸਿਆ, ਖੜੇ ਤੇ ਤਾਂ ਘਸੇ ਨਹੀਂ ਹੈਗੇ ਇਹ, ਐਂ ਤਾਂ ਚੱਲਦੇ ਹੀ ਰਹੇ ਆ।
ਸਾਰੇ ਪੈਸੇ।
ਪਰ ਜਣੀ ਐਂ ਵੀ ਇੱਕ ਦੋ ਵਿੱਚ ਨੂੰ ਪਪੂਲਰਾਂ 'ਚ ਫਸ ਫੁਸ ਕੇ ਟੁੱਟ ਗਏ ਤੇ ਉਹ ਪੁਰਾਣੇ ਪੈ ਗਏ ਵਿੱਚ ਜਿਹੜੇ ਪਹਿਲੇ ਪਏ ਤੇ।
ਬਾਕੀ ਨਵੇਂ ਹੀ ਆ,
ਨਵੇਂ ਪਾਵਾਂਗੇ ਸਾਰੇ ਹੀ।
ਸਾਰੇ।
ਉਹਦਾ ਨਵੇਂ ਹੀ ਪੈਣੇ ਆ ਜੀ ਜਾਇਜ਼। ਲੈ ਫਿਰ ਇਹਨਾਂ ਦੀ ਦੁਕਾਨ ਪਰ ਤੇ ਲਿ- ਲਿਆਉਂਗੇ ਕਿਵੇਂ ਆਪਾਂ ਇਹਨੂੰ? ਜਾਂ ਉਹਨਾਂ ਨੇ ਇਹਨਾਂ ਨੇ ਪੇਂਟ ਪੂੰਟ ਕਰਕੇ ਇਹਨੂੰ ਓਕੇ ਕਰਕੇ ਪੇਂਟ ਵੀ ਕਰੂੰਗੇ ਵਿੱਚ, ਕਿਤੇ ਉਹੀ ਤਾਂ ਨਹੀਂ ਹੋਊਗਾ ਕੰਮ ਕਿਤੇ ਪੇਂਟ 'ਚ ਬਾਅਦ ਚ ਕਦੇ ਵੀ ਦੋ ਹਜ਼ਾਰ ਰੁਪਇਆ ਭਾਈ ਲੱਗ ਗਿਆ ਉਹਦਾ ਤਾਂ। ਮੈਂ ਤਾਂ ਸਿਰਫ ਵਧਾਉਣ ਦੀ ਉਹ ਗੱਲ ਕਰੀ ਤੀ
ਹੁਣ ਪੇਂਟ ਵੀ ਛੇੜਨਾ।
ਨਾਲ ਆ ਉਹਦਾ ਵਿੱਚੇ ਹੋਊਗਾ ਭਾਈ ਹੁਣ।
ਕਿਰਾਇਆ ਨਹੀਂ ਲਾਉਂਗੇ, ਪੇਂਟ ਦੇ ਪੈਸੇ ਲਾਉਂਗੇ, ਕਿਰਾਇਆ ਨਹੀਂ ਲਾਉਂਗੇ। ਹੋਰ ਦੱਸ।
ਇਹਦਾ ਗੱਲ ਗਲਤ ਹੋ ਗਈ ਯਾਰ ਬਾਈ। ਨਾ ਉੱਪਰ ਤੇਰਾ ਮ- ਉਹ ਵੀ ਤਾਂ ਲਾਉਣਾ ਸੀ ਮਾਰਕਾ ਧਿਆਨ ਨਹੀਂ ਧਿਆਨ ਬਾਈ ਤਾਂ ਚੱਲ ਤੇਰਾ ਨਾਂ ਧੀਮਾਨ ਹੈ, ਤੇਰਾ ਫੋਨ ਨੰਬਰ ਵੀ ਉੱਪਰ ਲਿਖਣਾ, ਤੇਰੀ ਐਡਵਰਟਾਈਜ਼ਮੈਂਟ ਕਰ ਦੇਣੀ ਆਲ ਪੰਜਾਬ ਦੇ ਵਿੱਚ, ਪਤਾ ਨਹੀਂ ਕਿੱਥੇ ਕਿੱਥੇ ਤੇ ਫਾਲੇ ਆਉਣੇ ਤੇਰੇ ਕੋਲ ਬਾਅਦ ਚ ਵੀ ਸਾਡੇ ਫਾਲੇ ਵਧਾ ਦੇ, ਸਾਡੇ ਘਟਾ ਦੇ। ਜਾਇਜ਼ ਜਾਇਜ਼ ਕਰ ਯਾਰ ਬਾਈ, ਪੇਂਟ ਤਾਂ ਵਿੱਚੇ ਹੋਣਾ ਚਾਹੀਦਾ ਯਾਰ। ਕਿੰਨਾ ਕਿ ਲੀਟਰ ਪੇਂਟ ਨਹੀਂ ਲਾਉਣਾ ਸਾਰਾ ਦਾ, ਇੱਕ ਲੀਟਰ ਪੇਂਟ ਪਿੱਛੇ ਤੂੰ ਹੁਣ ਗਰਾਰੀ ਫਸਾਉਂਦਾ ਮੇਰੇ ਨਾਲ।
ਡੇਢ ਲੀਟਰ ਪੇਂਟ ਹੋਰ
ਤੇ ਡੇਢ ਲੀਟਰ ਵੀ ਕਿੰਨੇ ਦਾ ਹੋਊਗਾ? ਪੰਜ ਸੌ ਦਾ ਡੇਢ ਲੀਟਰ ਪੇਂਟ ਆ ਫਿਰ ਸਾਢੇ ਸੱਤ ਸੌ ਰੁਪਏ ਕਹਿੰਦਾ, ਇਹਨਾਂ ਦਾ ਮੂੰਹ ਛਡਾ ਲੈਣਾ ਦਿੱਤੇ ਹਾਂ,
ਸਾਢੇ ਸੱਤ ਸੌ ਰੁਪਏ ਦਾ। ਸਾਢੇ ਸਾਢੇ ਸੱਤ ਸੌ ਦਾ।
ਇਹਨਾਂ ਦਾ ਮੈਂ ਛਡਾ ਲੈਣਾ। ਉਹ ਪਾਪਾ ਜੀ ਬੋਲਦੇ ਨਹੀਂ, ਬੁਲਾ ਲਿਆ ਏ। ਤੁਸੀਂ ਵੀ ਦੋ ਤੁਸੀਂ ਬੜੇ ਭਾਈ ਭਾਈਓ ਲੱਗਦਾ ਤੁਹਾਡਾ ਪਾਪਾ ਜੀ ਹੈ, ਭਤੀਜਾ ਦੇਖ ਲਓ ਤੁਹਾਡਾ ਕਿਆ ਲੱਛਣ ਕਰਦਾ ਹੁਣ।
ਬਾਈ ਚਾਚਾ ਲੱਗਦਾ ਭਾਈ ਕਿਤੇ ਲੱਗਦਾ।
ਕੀ ਕਰਨਾ ਇਹਨੂੰ? ਮੈਂ ਕਿਹਾ ਮੈਂ ਪੈਸੇ ਤਾਂ ਮੈਂ ਹੀ ਦੇਣੇ ਆ, ਫਿਰ ਇਹ ਦੱਸਣਾ ਵੀ ਲੈ ਬਈ
ਵਿਆਹ ਫੜ ਲੈ ਭਾਈ।
ਕਿੰਨੀ ਕਿਹੜਾ ਗੱਲ ਚੱਲਦੀ ਨਾ ਫਾਲਿਆਂ ਦੀ ਉਹ ਵਧਾਉਣ ਵਾਸਤੇ।
ਹਾਂ ਹਾਂ, ਇੱਕ ਨਹੀਂ ਰਹਿੰਦੇ ਰਹਿੰਦੇ ਰਹਿ ਜਾਂਦੇ ਆ।
ਗਿਆਰਾਂ ਤਿੰਨ ਹਜ਼ਾਰ ਰੁਪਏ ਲਾ ਲਿਆ, ਪਹਿਲਾਂ ਗਿਆਰਾਂ ਪਰ ਖੜਾ ਤਾ ਇਹ।
ਪਤਾ ਮੈਨੂੰ, ਮੈਂ ਕਿਹਾ ਨਹੀਂ ਕਿ ਵੀਡੀਓ ਦੇ ਵਿੱਚ।
ਇਹ ਫੋਰਜਿੰਗ ਲੱਤ ਜੀ ਦੋ ਹੀ ਹੁੰਦੀ, ਉਹ ਫਿਰ ਗਿਆਰਾਂ ਸਰ ਜਾਣਾ। ਜਿਹੜੀ ਲੱਤ ਫੋਰਜਿੰਗ ਆ ਇਹ ਇਹ ਫੋਰਜਿੰਗ ਮਹਿੰਗੀ ਹੁੰਦੀ ਆ ਆਮ ਨਾਲ ਤਾਂ।
ਹਾਂ, ਜੇ ਦੂਈਆਂ ਲੱਤਾਂ ਵਾਲਾ ਹੁੰਦਾ ਫਿਰ ਤੁਸੀਂ ਕਹਿਣਾ ਤਾਂ ਉਹ ਮਹਿੰਗੀ ਆ।
ਜੇ ਆਹ ਇਹ ਨਹੀਂ, ਜੇ ਆਹ ਲੱਤ ਹੋਵੇ ਨਾ, ਦੇਸੀ ਹੁੰਦੀ ਹੈ ਇਹ, ਸਸਤੀ ਹੁੰਦੀ, ਉਹ ਫੋਰਜਿੰਗ ਲੱਤ ਆ।
ਹਾਂ, ਹੈ ਤਾਂ ਇਹ ਵੀ ਉੱਕਣਾ ਹੀ ਗੋਲ ਜੀ ਆ।
ਨਾ ਇਹ ਨਹੀਂ, ਇਹਦੀ ਆਹ ਚੀਜ਼ ਨਹੀਂ ਹੁੰਦੀ। ਆਹ ਦਿਖਾਉਣਾ ਤੈਨੂੰ ਕਿਆ ਹੁੰਦੀ ਫੋਰਜਿੰਗ। ਆਹ ਜਿਹੜੀ ਕੱਸੀ ਦੇਖ, ਇਹ ਜਿਹਦੀ ਖੜੀ ਆ, ਇਹ ਢਲਾਈ ਚ ਹੁੰਦੀ ਆ ਲੱਤ, ਇਹਨੂੰ ਫੋਰਜਿੰਗ ਕਹਿੰਦੇ ਆ।
ਹਾਂ ਹਾਂ
ਹੁੰਦਾ ਲੋਹਾ ਹੀ ਆ, ਢਾਲ ਕੇ ਬਣਾਇਆ ਹੁੰਦਾ ਫਰਮੇ ਚ।
ਹਾਂ, ਅੱਛਾ ਅੱਛਾ।
ਇਹ 'ਚ ਇੱਕ ਸੂਤ ਦਾ ਵੀ ਫਰਕ ਨਹੀਂ ਹੁੰਦਾ ਇੱਧਰ ਉੱਧਰ।
ਨਾ ਫਿਰ ਹੁਣ ਇਹ ਲੱਤ ਮਿਲ ਜੂਗੀ ਕਿ ਤੁਹਾਨੂੰ ਢਾਲ ਕੇ ਬਣਾਉਣੀ ਪੈਣੀ, ਪੱਠੀ ਤਾਂ ਨਹੀਂ ਲਾਉਣੀ ਪਊਗੀ ਕਿਤੇ?
ਮਿਲ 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 ਜਾਂਦੀ ਆ।
ਅੱਛਾ,
ਨਾਲ ਖੋਲ ਕੇ ਲਿਜਾਉਂਗੇ, ਉਹਨੂੰ ਦੇ ਕੇ ਆਉਂਗੇ, ਫਿਰ ਦੇ ਦੇਣਗੇ ਉਹ।
ਹਾਂ
ਐਂ ਹੁੰਦੀ ਆ।
ਫਿਰ ਚਲੋ ਹੁਣ ਰੇਟ ਫੇਟ ਤਾਂ ਅਸੀਂ ਆਪੇ ਕਰ ਲੈਣਾ ਜੀ।
ਠੀਕ
ਜਿਹੜੀ ਜਿਹੜੇ ਆਉਣ ਵਾਲੇ ਸੱਜਣ ਉਹਨਾਂ ਨੂੰ ਪਹਿਲਾਂ ਹੀ ਕਹਿ ਤਾ ਵੀ ਬਾਰਾਂ ਹਜ਼ਾਰ ਰੁਪਇਆ ਲੱਗਣਾ। ਹੁਣ ਪੇਂਟ ਦਾ ਭਾਈ ਤੁਸੀਂ ਆਪਣਾ ਹਿਸਾਬ ਕਿਤਾਬ ਆਪ ਕਰ ਲਿਓ, ਸਾਡਾ ਜਿਹੜਾ ਚੱਲਣਾ ਉਹ ਅਸੀਂ ਆਪ ਕਰ ਲੈਣਾ। ਜਿਹੜੀ ਚੱਲ ਇਹ ਵੀ ਜਾਇਜ਼ ਜਿਹੀ ਆ, ਵੱਢ ਟੁੱਕ ਬਹੁਤ ਹੋਣੀ, ਉਹਨੂੰ ਜੋੜ ਲੱਗਣਾ। ਉਹੀ ਕਹਿੰਦਾ ਵੱਢ ਟੁੱਕ ਬਹੁਤ ਹੋਣੀ, ਸਾਰੇ ਨਟੇ ਉਹ ਉੱਪਰ ਥੱਲੇ ਹੋ ਜਾਣੇ ਇੱਕ ਵਾਰ।
ਹਾਂ,
ਬਾਕੀ ਹੁਣ ਦੇਖਦੇ ਹਾਂ ਜੀ ਅੱਗੇ ਪ੍ਰੋਗਰਾਮ ਕਿਆ ਬਣਦਾ ਏ।
ਖੁੱਲ ਜਾਂਦੇ ਅੱਧੇ ਸਾਰੇ, ਖੋਲ੍ਹਣ ਲੱਗੇ ਸਾਰੇ
ਹਾਂ, ਇਹ ਕਿਹੜੇ ਮੁੜ ਕੇ ਖੁੱਲੇ ਜੱਦੇ ਆਏ ਆ, ਕਿੰਨੇ ਸਾਲ ਹੋ ਗਏ ਇਹਨੂੰ, ਅੱਜ ਦੇ ਆਏ ਪਏ।
ਖੁੱਲ ਜਾਂਦੇ ਆ, ਖੋਲ ਜਾਂਦੇ।
ਉਹ ਵੀ ਕਦ ਕੇ ਛੱਡੀਏ ਉਦੋਂ ਨੂੰ ਦੱਸੂਗਾ।
ਬਸ ਛੱਡ ਦੋ, ਇੱਕ ਦੋ ਦੋ ਕੁ ਦਿਨ, ਦੋ ਦਿਨ ਮਤਲਬ ਸੁੱਖਰਾਂ ਦਾ ਕੰਮ ਜਿਹਾ ਪਾਇਆ ਉਹਨਾਂ ਦੀ ਪੌੜੀਆਂ ਦੋ ਤਿੰਨ, ਉਹ ਸਹੁਰਿਆਂ ਦੀ ਇੱਕ ਇੱਥੇ ਉਹਨਾਂ ਦੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਐਤਵਾਰ ਤੱਕ ਛੱਡੇ ਇਹ ਮੰਗਲਵਾਰ ਨੂੰ ਸੋਮਵਾਰ ਤੱਕ।
ਛੱਡ ਦਿਓ, ਛੱਡ ਦਿਓ, ਕੋਈ ਛੱਡ ਦੇ, ਅਲਮਾਰੀ ਦੇ ਉਹ ਖੋਲ ਦੂੰਗਾ, ਇਹ ਤਾਂ ਟਾਈਮ ਤਾਂ ਖੋਲੀ
ਹਾਂ
ਹਾਂ, ਫਿਰ ਫਿਰ ਛੁਡਵਾ ਲਾ ਉੱਥੇ ਛੱਡਿਆਂ ਨੂੰ ਖੋਲ੍ਹ ਲਈ ਜਾਂ ਮਰਜ਼ੀ।
ਜਾਂਦੇ ਆ। ਠੀਕ ਹੈ, ਛੱਡ ਆਓ, ਕੋਈ ਗੱਲ ਨਹੀਂ।
ਹਾਂ ਹਾਂ, ਠੀਕ ਹੈ ਠੀਕ ਹੈ।
ਆਹ ਛੱਡੇ ਛੱਡਣਾ ਕੋਈ ਛੱਡਿਆ ਕੋਈ ਗੱਲ ਨੀ।
ਮੈਂ ਮੈਂ ਲੱਗ ਜੂਗੀ ਚੀਜ਼ ਯਾਰ ਉੱਥੇ ਯਾਰ ਪੰਜੇ ਇੱਕ ਨੇ ਦੇ ਜਾਂਦੇ ਆ ਪੈਸੇ ਤੇ ਜਾਂ ਹੋਰ ਪੈਂਦੀ ਇਹ ਕਰਦੇ ਇਹਨਾਂ ਨੂੰ।
ਠੀਕ ਆ ਬਾਈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖਦੇ ਹੁਣ ਪਾਪਾ ਜੀ ਕਹਿੰਦੇ ਵੀ ਤੁਸੀਂ ਤਾਂ ਗੱਲਾਂ ਨਾਲੇ ਸਾਰੀ ਜਾਂਦੇ ਆ ਵੀ ਫਾਲੇ ਕਦੇ ਕਿਸੇ ਦੇ ਮੰਗ ਲਏ, ਕਦੇ ਕਿਸੇ ਦੇ ਮੰਗ ਕੇ ਪਾ ਕੇ, ਵੀ ਆਪਣੇ ਫਾਲੇ ਤੁਹਾਡੇ ਕੋਲ ਚੰਗੇ ਭਲੇ ਖੜੇ, ਇਹਨਾਂ ਨੂੰ ਕਾਹਤੇ ਨਹੀਂ ਠੀਕ ਕਰਾਉਂਦੇ ਹੈਗੇ। ਤੇ ਹੁਣ ਇਹਨਾਂ ਦਾ ਨੰਬਰ ਲੱਗੇ ਜਾਣਾ, ਬਾਕੀ ਛੱਡ ਕੇ ਆਉਂਗਾ ਉਹਦੇ ਕੋਲ, ਫਿਰ ਦੇਖਦੇ ਹਾਂ ਵੀ ਕਿੱਦਾਂ ਦੀ ਲੁੱਕ ਬਣਦੀ ਇਹਨਾਂ ਦੀ, ਕਿੱਦਾਂ ਦੀ ਨਹੀਂ।